ਕਿ ਜਿਸ ਪ੍ਰਭੂ ਨੇ ਚੌਹੀਂ ਪਾਸੇ ਸਾਰੀ ਸ੍ਰਿਸ਼ਟੀ ਵਿੱਚ ਆਪਣੀ ਕਲਾ ਵਰਤਾਈ ਹੋਈ ਹੈ, ਉਸਨੇ ਆਪਣੇ ਦਾਸ ਦੇ ਸਿਰ ਉੱਤੇ ਸਦਾ ਹੀ ਆਪਣਾ ਹੱਥ ਰੱਖਿਆ ਹੈ। ਮਿਹਰ ਦੀ ਨਿਗਾਹ ਨਾਲ ਆਪਣੇ ਦਾਸ ਵੱਲ ਤੱਕਦਾ ਹੈ ਤੇ ਉਸ ਦਾ ਹਰ ਇੱਕ ਦੁੱਖ ਦੂਰ ਕਰਦਾ ਹੈ। ਪਰਮਾਤਮਾ ਆਪਣੇ ਸੇਵਕਾਂ ਦੀ ਸਦਾ ਰਾਖੀ ਕਰਦਾ ਹੈ, ਉਹਨਾਂ ਦੀ ਸਹਾਇਤਾ ਕਰਦਾ ਹੈ। ਸੇਵਕਾਂ ਨੂੰ ਆਪਣੇ ਗਲ ਨਾਲ ਲਾ ਕੇ ਦਇਆ ਦਾ ਘਰ ਸਰਬ ਵਿਆਪਕ ਬਖਸ਼ਣ ਵਾਲਾ ਪ੍ਰਭੂ ਉਹਨਾਂ ਦੇ ਸਾਰੇ ਔਗਣ ਨੂੰ ਮਿਟਾ ਦਿੰਦਾ ਹੈ। ਪ੍ਰਭੂ ਦੇ ਦਾਸ ਆਪਣੇ ਪ੍ਰਭੂ ਪਾਸੋਂ ਜੋ ਵੀ ਮੰਗਦੇ ਹਨ, ਉਹ ਕੁਝ ਉਹਨਾਂ ਨੂੰ ਦਿੰਦਾ ਹੈ। ਪ੍ਰਭੂ ਪ੍ਰਭੂ ਦਾ ਸੇਵਕ ਜੋ ਕੁਝ ਮੂੰਹੋਂ ਬੋਲਦਾ ਹੈ, ਉਹ ਇਸ ਲੋਕ ਵਿੱਚ ਤੇ ਪਰਲੋਕ ਵਿੱਚ ਅਟਲ ਹੋ ਜਾਂਦਾ ਹੈ। ਜਿਹੜੇ ਵੀ ਪ੍ਰਭੂ ਦੇ ਸੇਵਕ ਬਣ ਕੇ ਉਹਦਾ ਨਾਮ ਜਪਦੇ ਨੇ, ਉਹਦਾ ਸਿਮਰਨ ਕਰਦੇ ਨੇ, ਉਹਨਾਂ ਦੇ ਬਚਨ ਅਟਲ ਹੋ ਜਾਂਦੇ ਨੇ। ਜਿਸ ਤਰ੍ਹਾਂ ਗੁਰੂ ਅਮਰਦਾਸ ਮਹਾਰਾਜ ਜੀ ਨੇ ਬਚਨ ਕੀਤੇ ਕਿ ਜਿੰਨਾ ਚਿਰ ਅਸੀਂ ਗੋਇੰਦਵਾਲ ਸਾਹਿਬ ਬੈਠੇ ਹਾਂ, ਓਨਾ ਚਿਰ ਕਿਸੇ ਵੀ ਮਾਤਾ ਪਿਤਾ ਦੇ ਹੁੰਦਿਆਂ ਬੱਚਾ ਪਹਿਲਾਂ ਨਹੀਂ ਜਾਏਗਾ। ਉਹਨਾਂ ਦੇ ਵਚਨ ਜਿਹੜੇ ਅਟਲ ਹੋ ਜਾਂਦੇ ਨੇ। ਜਿਹੜੇ ਵੀ ਪ੍ਰਭੂ ਦਾ ਨਾਮ ਜਪਦੇ ਨੇ, ਉਸ ਦਾ ਸਿਮਰਨ ਕਰਦੇ ਨੇ। ਚਤੁਰ ਦਿਸ਼ਾ ਕੀਨੋ ਬਲ ਆਪਣਾ, ਸਿਰ ਉੱਪਰ ਕਰ ਧਾਰਿਓ, ਕਿਰਪਾ ਕਟਾਖ ਅਵਲੋਕਨ ਕੀਨੋ, ਦਾਸ ਕਾ ਦੂਖ ਬਿਦਾਰਿਓ। ਪ੍ਰਭੂ ਉਹਨਾਂ ਦੇ ਸਾਰੇ ਹੀ ਦੁੱਖ ਦੂਰ ਕਰ ਦਿੰਦਾ ਹੈ ਜਿਹੜੇ ਪ੍ਰਭੂ ਦਾ ਨਾਮ ਜਪਦੇ ਨੇ, ਸਿਮਰਨ ਕਰਦੇ ਨੇ, ਉਹਨੂੰ ਚੇਤੇ ਕਰਦੇ ਨੇ, ਸੇਵਾ ਕਰਦੇ ਨੇ। ਪ੍ਰਭੂ ਉਹਨਾਂ ਦੇ ਸਾਰੇ ਹੀ ਦੁੱਖ ਦੂਰ ਕਰ ਦਿੰਦਾ ਹੈ। ਜਿਹੜਾ ਪ੍ਰਭੂ ਚਾਰੇ ਪਾਸੇ ਸਾਰੀ ਸ੍ਰਿਸ਼ਟੀ ਵਿੱਚ ਆਪਣੀ ਕਲਾ ਵਰਤਾਈ ਹੈ ਜੀ, ਉਹਦਾ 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 ਨਾਮ ਜਪਦੇ ਨੇ। ਜਿਹੜਾ ਸਾਰੀ ਸ੍ਰਿਸ਼ਟੀ ਨੂੰ ਚਲਾ ਰਿਹਾ ਹੈ, ਜਿਹੜਾ ਇਹ ਦਿਨ ਰਾਤ ਦਾ ਖੇਲ ਚਲਾ ਚਲਾ ਰਿਹਾ, ਜਿਹੜੇ ਵੀ ਜੀਵ ਉਹਦਾ ਨਾਮ ਜਪਦੇ ਨੇ। ਜਿਸ ਤਰ੍ਹਾਂ ਦੁੱਧ ਦੇ ਵਿੱਚ ਘਿਓ ਆ, ਪਰ ਉਹ ਦਿਖਾਈ ਨਹੀਂ ਦਿੰਦਾ, ਪਰ ਦੁੱਧ ਦੇ ਵਿੱਚ ਘਿਓ ਹੁੰਦਾ ਹੈ। ਜਦੋਂ।
ਉਹਦੇ ਉੱਪਰ ਮਿਹਨਤ ਹੁੰਦੀ ਆ, ਦੁੱਧ ਨੂੰ ਰਿੜਕਦੇ ਹਾਂ, ਮੱਖਣ ਬਣਦਾ ਹੈ, ਫਿਰ ਘਿਓ ਬਣਦਾ ਹੈ। ਉਸੇ ਤਰ੍ਹਾਂ ਉਹ ਜਿਹੜਾ ਮਾਲਕ ਆ, ਚੌਹੀਂ ਪਾਸੀ ਰਮਤ ਰਾਮ ਸਭ ਰਹਿਓ ਸਮਾਏ, ਉਹ ਰਮਿਆ ਹੋਇਆ ਹੈ। ਜਿਹੜੇ ਵੀ ਜੀਵ ਫਿਰ ਰਿੜਕਣਾ ਪਾਉਂਦੇ ਨਾ, ਜਿਸ ਤਰ੍ਹਾਂ ਮਰਦਾਨੀ ਦੇ ਨਾਲ ਦੁੱਧ ਰਿੜਕਿਆ ਜਾਂਦਾ ਹੈ, ਉਸੇ ਤਰ੍ਹਾਂ ਜਿਹੜੇ ਵੀ ਜੀਵ ਸ਼ਬਦ ਦੀ ਕਮਾਈ ਕਰਦੇ ਨੇ, ਰਿੜਕਣਾ ਪਾਉਂਦੇ ਨੇ, ਹਰ ਹਰ ਨਿਤ ਜਪਿਓ ਜੀਉ ਲਾਹਾ ਖਟਿਓ ਦਿਹਾੜੀ। ਕਈ ਜੀਵ ਬਿਜ਼ਨਸ ਕਰਦੇ ਆ, ਕੋਈ ਖੇਤੀ ਕਰਦਾ ਹੈ, ਕੋਈ ਦਿਹਾੜੀ ਕਰਦਾ ਹੈ। ਆਪਾਂ ਇੱਕ ਕਾਪੀ ਲਾਈ ਹੁੰਦੀ ਹੈ, ਰਜਿਸਟਰ ਲਾਇਆ ਹੁੰਦਾ ਕਿ ਕੀ ਖੱਟਿਆ ਅੱਜ, ਕਿੰਨਾ ਪੈਸਾ ਕਮਾਇਆ, ਕਿੰਨਾ ਖਰਚਾ ਹੋ ਗਿਆ। ਤੇ ਗੁਰੂ ਸਾਹਿਬ ਕਹਿੰਦੇ ਜਿਹੜੇ ਆ ਕੀਮਤੀ ਸਵਾਸ ਆ ਨਾ, ਇਹਨਾਂ ਦਾ ਵੀ ਥੋੜ੍ਹਾ ਜਿਹਾ ਹਿਸਾਬ ਰੱਖ ਲਿਆ ਕਰ, ਦਿਨ ਪ੍ਰਤੀ ਦਿਨ ਘਟਦੇ ਜਾ ਰਹੇ ਆ ਤੇਰੇ, ਇਹਨਾਂ ਦਾ ਵੀ ਥੋੜ੍ਹਾ ਹਿਸਾਬ ਕਿਤਾਬ ਰੱਖਿਆ ਕਰ, ਕਿੰਨੇ ਅੱਜ ਖਰਚ ਕਰ ਲਏ, ਕਿੰਨਿਆਂ ਦੀ ਨਿੰਦਿਆ ਕੀਤੀ, ਕਿੰਨਿਆਂ ਦੀ ਈਰਖਾ ਕੀਤੀ, ਕਿੰਨਿਆਂ ਨਾਲ ਦੁਬਿਧਾ ਕੀਤੀ, ਕਿੰਨੇ ਸਵਾਸ ਜਿਹੜੇ ਆ ਵਿਅਰਥ ਖਰਾਬ ਕੀਤੀ, ਇਹਨਾਂ ਦਾ ਵੀ ਹਿਸਾਬ ਰੱਖਿਆ ਕਰ। ਇਹ ਲੇਖਾ ਲਿਆ ਜਾਣਾ ਤੇਰੇ ਕੋਲ। ਕੱਲਾ ਇਹ ਦੁਨਿਆਵੀ ਧਨ ਦਾ ਨਾ ਹਿਸਾਬ ਕਿਤਾਬ ਰੱਖੀ ਜਾਇਆ ਕਰ, ਇਹ ਸਵਾਸਾਂ ਰੂਪੀ ਧਨ ਦਾ ਵੀ ਤੇਥੋਂ ਲੇਖਾ ਲਿਆ ਜਾਣਾ। ਇਸ ਕਰਕੇ ਗੁਰੂ ਸਾਹਿਬ ਹੁਕਮ ਕਰ ਰਹੇ ਨੇ ਕਿ ਨਿਤ ਜਪਣਾ ਹੈ, ਨਿਤ ਪ੍ਰਭੂ ਦਾ ਸਿਮਰਨ ਕਰਨਾ ਹੈ। ਜਿਹੜਾ ਪ੍ਰਭੂ ਚਾਰੇ ਪਾਸੇ ਹੈ, ਜਿਹੜਾ ਜੀਵਾਂ ਨੂੰ ਪਾਲ ਰਿਹਾ ਹੈ, ਜਿੰਦਾ ਰੱਖ ਰਿਹਾ ਹੈ, ਫਿਰ ਜਿਹੜੇ ਵੀ ਉਹਦਾ ਨਾਮ ਜਪਦੇ ਨੇ, ਫਿਰ ਪ੍ਰਭੂ ਉਹਨਾਂ ਨੂੰ ਹਰੇਕ ਵਸਤੂ ਦਿੰਦਾ ਹੈ ਜੋ ਵੀ ਉਹ ਮੰਗ ਕਰਦੇ ਨੇ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਇਸ ਕਰਕੇ ਜਿਹੜੇ ਵੀ ਜੀਵ ਜਪਦੇ ਨੇ, ਜਿਹੜੇ ਵੀ ਸਿਮਰਨ ਕਰਦੇ ਨੇ, ਉਹਨਾਂ ਦੇ ਬਚਨ ਜਿਹੜੇ ਆ ਲੋਕ ਦੇ ਵਿੱਚ ਤਾਂ ਚੱਲਦੇ ਹੀ ਚੱਲਦੇ ਆ ਤੇ ਪਰਲੋਕ ਦੇ ਵਿੱਚ ਵੀ ਉਹਨਾਂ ਦੇ ਬਚਨ ਸਿੱਧ ਹੋ ਜਾਂਦੇ ਨੇ। ਜੋ ਵੀ ਬਚਨ ਕਰ ਦਿੰਦੇ ਨੇ, ਉਹ ਪ੍ਰਭੂ ਉਹਨਾਂ ਦੇ ਮੰਨਣੇ ਹੀ ਪੈਂਦੇ ਨੇ। ਇਸ ਕਰਕੇ ਅਸੀਂ ਕਹਿੰਦੇ ਆ ਕਿ ਅਸੀਂ ਨਹੀਂ ਸਿਮਰਨ ਕਰਕੇ ਉਹਦਾ ਰੂਪ ਹੋ ਸਕਦੇ ਪਰਮੇਸ਼ਰ ਦਾ। ਇਸ ਕਰਕੇ ਗੁਰੂ ਸਾਹਿਬ ਕਹਿੰਦੇ ਕਿ ਤੈਨੂੰ ਇਹ ਜਿਹੜਾ ਆ ਜੂਨਾਂ ਵਿੱਚੋਂ ਕੱਢ ਕੇ ਮਾਨਸ ਜਾਮਾ ਦਿੱਤਾ ਹੈ, ਡੰਗਰ ਪਸ਼ੂਆਂ ਦੇ ਵਿੱਚੋਂ ਕੱਢ ਕੇ ਮਨੁੱਖਾ ਦੇਹੀ ਦਿੱਤੀ।
ਆ। ਤੇ ਜੇ ਇਹਦੇ ਵਿੱਚ ਨਹੀਂ ਤੂੰ ਜਪ ਸਕਦਾ, ਸਿਮਰਨ ਕਰ ਸਕਦਾ, ਜਿਹੜੇ ਜਪਦੇ ਨੇ, ਜਿਹੜੇ ਸਿਮਰਨ ਕਰਦੇ ਨੇ, ਪ੍ਰਭੂ ਉਹਨਾਂ ਦੀ ਰਸਨਾ ਤੇ ਆਪ ਇਸਤੇਮਾਲ ਕਰਦਾ ਹੈ। ਪ੍ਰਭ ਜੀ ਵਸੈ ਸਾਧ ਕੀ ਰਸਨਾ, ਪ੍ਰਭੂ ਉਹਨਾਂ ਦੀ ਰਸਨਾ ਦੇ ਉੱਪਰ ਆਪ ਬੈਠਦਾ ਹੈ ਕਿ ਜੋ ਵੀ ਬਚਨ ਕਰਦੇ ਨੇ ਬਚਨ ਅਟੱਲ ਹੋ ਜਾਂਦੇ ਨੇ। ਈਹਾ ਊਹਾ ਸੱਚ ਹੋਵੇ, ਇੱਥੇ ਤਾਂ ਬਚਨ ਅਟੱਲ ਹੁੰਦੇ ਹੀ ਹੁੰਦੇ, ਉਹਨਾਂ ਦੇ ਸਿੱਧ ਹੁੰਦੇ ਨੇ। ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿਧ, ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ। ਇੱਥੇ ਤਾਂ ਉਹਨਾਂ ਦੇ ਬਚਨ ਸਿੱਧ ਸਿੱਧ ਹੁੰਦੇ ਹੀ ਆ ਤੇ ਉਹਨਾਂ ਦੇ ਬਚਨ ਦਰਗਾਹ ਦੇ ਵਿੱਚ ਵੀ ਚੱਲਦੇ ਨੇ। ਈਹਾ ਊਹਾ ਸੱਚ ਹੋਵੇ, ਇੱਥੇ ਵੀ ਚੱਲਦੇ ਆ ਤੇ ਦਰਗਾਹ ਦੇ ਵਿੱਚ ਵੀ ਚੱਲਦੇ ਨੇ। ਇਸ ਕਰਕੇ ਕਈ ਜੀਵ ਕਹਿੰਦੇ ਆ ਕਿ ਗੁਰੂ ਸਾਹਿਬ ਦੀ ਬੇਅਦਬੀ ਹੁੰਦੀ ਆ, ਤੇ ਜਿਹੜੇ ਸੌ ਸੌ ਪਾਠ ਅਸੀਂ ਅਸੀਂ ਆਰੰਭ ਕਰਦੇ ਆ ਇਕੱਠੇ, ਇਸ ਤੋਂ ਵੱਡੀ ਕੋਈ ਬੇਅਦਬੀ ਨਹੀਂ। ਅਸੀਂ ਵੀ ਗੁਰੂ ਦੀ ਬੇਅਦਬੀ ਕਰ ਰਹੇ ਹਾਂ। ਇੱਕ ਪਾਸੇ ਛੇ ਗੁਰੂ, ਪੰਦਰਾਂ ਭਗਤ, ਗਿਆਰਾਂ ਭੱਟ, ਤਿੰਨ ਗੁਰਸਿੱਖ ਮਹਾਂਪੁਰਸ਼ਾਂ ਦੀ ਬਾਣੀ ਚੱਲ ਰਹੀ ਹੋਵੇ ਤੇ ਨਾਲ ਆਪਾਂ ਪੰਜਾਹ ਪੰਜਾਹ ਪਾਠ ਹੋਰ ਆਰੰਭ ਕਰੀਏ, ਇਸ ਤੋਂ ਵੱਡੀ ਸਾਡੇ ਵਾਸਤੇ ਬੇਅਦਬੀ ਕੀ ਹੋ ਸਕਦੀ ਹੈ? ਸੌ ਸੌ ਪਾਠ ਅਸੀਂ ਆਰੰਭ ਕਰਦੇ ਹਾਂ ਇਕੱਠੇ ਤੇ ਸੁਣਨ ਵਾਲਾ ਇੱਕ ਵੀ ਨਹੀਂ ਹੁੰਦਾ। ਅਸੀਂ ਵੀ ਬੇਅਦਬੀ ਕਰ ਰਹੇ ਹਾਂ ਗੁਰੂ ਦੀ, ਜਦੋਂ ਗੁਰੂ ਦੀ ਗੱਲ ਹੀ ਨਹੀਂ ਸੁਣੀ। ਇਸ ਕਰਕੇ ਗੁਰੂ ਸਾਹਿਬ ਕਹਿ ਰਹੇ ਨੇ ਕਿ ਇਸ ਤੋਂ ਵੱਡਾ ਕੋਈ ਪਾਪ ਨਹੀਂ ਕਿ ਗੁਰੂ ਸਾਹਿਬ ਜੀ ਦੀ ਬਾਣੀ ਚੱਲ ਰਹੀ ਹੋਵੇ ਤੇ ਅਸੀਂ ਉਹਨਾਂ ਦੀ ਗੱਲ ਹੀ ਨਾ ਸੁਣੀਏ, ਅਸੀਂ ਬਾਣੀ ਨਾ ਸੁਣੀਏ। ਜਿਨ ਪੈ ਅਵਦ ਨਾ ਬਾਣੀ ਧਾਰਾ, ਜਾਨੋ ਸੋ ਸਿੱਖ ਨਹੀਂ ਹਮਾਰਾ। ਕਹਿੰਦੇ ਕਿ ਜਿਨ੍ਹਾਂ ਦੇ ਅੰਦਰ ਗੁਰਬਾਣੀ ਪ੍ਰਤੀ ਭੈ ਨਹੀਂ, ਅਵਧ ਨਹੀਂ, ਉਹ ਸਾਡਾ ਸਿੱਖ ਨਹੀਂ। ਅਸੀਂ ਵੀ ਗੁਰੂ ਦੀ ਬੇਅਦਬੀ ਕਰ ਰਹੇ ਹਾਂ, ਗੁਰੂ ਦੀ ਗੱਲ ਨਹੀਂ ਸੁਣਦੇ। ਇੱਕ ਪਾਠ ਕਰਨਾ ਹੋਵੇ ਤੇ ਸਾਰਾ ਨਗਰ ਪਾਠ ਸੁਣੇ, ਤੇ ਪਾਠ ਸੌ ਸੌ ਦਾ ਹੁੰਦੇ ਆ ਤੇ ਸੁਣਨ ਵਾਲਾ ਇੱਕ ਵੀ ਨਹੀਂ ਹੁੰਦਾ। ਇਸ ਕਰਕੇ ਅਸੀਂ ਵੀ ਬੇਅਦਬੀ ਕਰ ਰਹੇ ਹਾਂ ਗੁਰੂ ਸਾਹਿਬ ਦੀ। ਇਸ ਕਰਕੇ ਗੁਰੂ ਤੋਂ ਗਿਆਨ ਲੈਣਾ ਹੈ। ਇਹ ਅੱਜ ਪਾਵਨ ਮੌਕਾ ਅੰਦਰ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਹੁਕਮ ਕਰ ਰਹੇ ਨੇ। ਆਪਾਂ ਕਹਿੰਦੇ ਹਾਂ ਹੁਕਮਨਾਮਾ। ਇੱਕ ਹੁੰਦਾ ਹੈ ਕਿ ਸਿੱਖੀ ਬੇਨਤੀਆਂ ਕਰਨੀਆਂ, ਤਰਲੇ ਕਰਨੇ, ਤੇ ਗੁਰੂ ਹੁਕਮ ਹੀ ਕਰਦਾ ਹੈ। ਕਹਿੰਦੇ ਕਿ ਤੂੰ ਮੰਨਣਾ ਹੈ ਤੇ ਮੰਨ, ਜੇ ਨਹੀਂ ਮੰਨਣਾ ਤੇ ਨਾ ਮੰਨ, ਤੇਰੀ ਮਰਜ਼ੀ ਹੈ। ਇਹ ਹੁਕਮ ਕਰ ਰਹੇ ਨੇ, ਚਤਰ ਦਿਸਾ ਕੀਨੋ ਬਲ ਆਪਣਾ ਸਿਰ ਉੱਪਰ ਕਰ ਧਾਰਿਓ, ਕਿਰਪਾ ਕਟਾਖ ਅਵਲੋਕਨ ਕੀਨੋ, ਦਾਸ ਕਾ ਦੂਖ ਬਿਦਾਰਿਓ।
ਵਾਹਿਗੁਰੂ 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 ਵਾਹਿਗੁਰੂ। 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 ਵਾਹਿਗੁਰੂ।